ਤੈਨੂੰ ਪਤਾ ਅਨਮੋਲ, ਜਦੋਂ ਆਪਾਂ ਛੋਟੇ ਹੁੰਦੇ ਸੀ ਤੂੰ ਨਾ ਮੇਰੀਆਂ ਗੁੱਤਾਂ ਖਿੱਚ ਦਿੰਦਾ ਸੀ, ਫਿਰ ਮੰਮੀ ਤੋਂ ਤੇਰੇ ਡਾਂਟ ਪੈਂਦੀ ਸੀ।
ਹਾਂ, ਤੇ ਤੂੰ ਵੀ ਉਹਦੀ ਸ਼ਿਕਾਇਤ ਲਾ ਦਿੰਦੀ ਸੀ, ਛਿੱਤਰ ਪਵਾ ਦਿੰਦੀ ਸੀ ਮੇਰੇ ਘਰੋਂ।
ਹੋਰ ਫਿਰ ਕੀ ਨਾ ਦੱਸਦੀ, ਤੂੰ ਤਾਂ ਮੈਨੂੰ ਇੰਨਾ ਤੰਗ ਕਰਦਾ ਸੀ।
ਲੈ, ਤੰਗ ਤੂੰ ਨਹੀਂ ਕਰਦੀ ਸੀ? ਉਹ ਜਦੋਂ ਮੈਂ ਅੰਬ ਤੋੜਦਾ ਹੁੰਦਾ ਸੀ, ਪੱਕੇ ਪੱਕੇ ਅੰਬ ਤੂੰ ਲੈ ਕੇ ਭੱਜ ਜਾਂਦੀ ਸੀ।
ਫਿਰ ਬਦਲਾ ਲੈਣਾ ਤਾਂ ਬਣਦਾ ਹੀ ਸੀ ਨਾ, ਤੂੰ ਤਾਂ ਮੈਨੂੰ ਵੱਧ ਤੰਗ ਕਰਦਾ ਸੀ, ਮੈਂ ਤੈਨੂੰ ਤੰਗ ਕੀਤਾ ਵੀ ਨਹੀਂ ਤੈਨੂੰ।
ਉਹ ਯਾਰ, ਮੈਂ ਕੀ ਤੰਗ ਕੀਤਾ, ਛਿੱਤਰ ਤੂੰ ਪਵਾਉਂਦੀ ਸੀ ਮੇਰੇ।
ਅੱਛਾ, ਮੈਂ ਛਿੱਤਰ ਪਾਉਂਦੀ ਸੀ, ਤੇਰੀਆਂ ਹਰਕਤਾਂ ਕਰਕੇ ਤੇਰੇ ਛਿੱਤਰ ਪੈਂਦੇ ਸੀ। ਨਾਲੇ ਮੈਨੂੰ ਇਹ ਦੱਸ, ਜਾਣ ਜਾਣ ਕੇ ਮੈਨੂੰ ਸਾਈਕਲ ਤੇ ਬਿਠਾ ਕੇ ਸਿੱਟਦਾ ਕੌਣ ਹੁੰਦਾ ਸੀ?
ਉਹ ਅੱਛਾ, ਤੇਰੇ ਤਾਂ ਸਾਰਾ ਕੁਝ ਯਾਦ ਹੈ। ਕਿੰਨਾ ਸੋਹਣਾ ਬਚਪਨ ਸੀ ਨਾ ਯਾਰ ਆਪਣਾ।
ਸਹੀ ਕਿਹਾ ਅਨਮੋਲ, ਬਚਪਨ ਸੱਚੀ ਬਹੁਤ ਵਧੀਆ ਸੀ। ਨਾ ਤਾਂ ਹੁਣ ਕੋਈ ਸਾਈਕਲ ਤੇ ਬਿਠਾ ਕੇ ਝੂਟੇ ਦਿੰਦਾ ਤੇ ਨਾ ਹੀ ਕੋਈ ਅੰਬ ਤੋੜ ਕੇ ਦਿੰਦਾ।
ਉਹ ਬਚਪਨ ਸੀ ਵਿਸ਼ਾਲੀ, ਹੁਣ ਆਪਾਂ ਵੱਡੇ ਹੋ ਗਏ ਤੇ ਹੁਣ ਆਹ ਕੁਝ ਕਰਦੇ ਚੰਗੇ ਲੱਗਦੇ ਆਪਾਂ?
ਪਰ ਕਿਉਂ ਅਨਮੋਲ, ਆਪਾਂ ਉਹ ਦਿਨ ਵਾਪਸ ਲਿਆ ਸਕਦੇ ਹਾਂ ਜਦੋਂ ਆਪਾਂ ਨਹੀਂ ਉਹ ਦਿਨ ਭੁੱਲੇ।
ਵਿਸ਼ਾਲੀ, ਪੁਰਾਣੀਆਂ ਯਾਦਾਂ ਕਦੇ ਵਾਪਸ ਨਹੀਂ ਆਉਂਦੀਆਂ ਤੇ ਇਹਨਾਂ ਨੂੰ ਸੰਭਾਲ ਕੇ ਰੱਖਣਾ ਹੀ ਬਿਹਤਰ ਹੁੰਦਾ।
ਪਰ ਅਨਮੋਲ, ਪੁਰਾਣੀ ਯਾਦਾਂ ਦੇ ਨਾ ਨਵੀਂ ਯਾਦ ਭਾਰੂ ਪੈ ਜਾਂਦੀ ਆ, ਤਾਂ ਹੀ ਬੰਦਾ ਪੁਰਾਣਾ ਸਭ ਕੁਝ ਭੁੱਲ ਜਾਂਦਾ।
ਸਹੀ ਗੱਲ ਹੈ, ਪਰ ਤੂੰ ਟੈਨਸ਼ਨ ਨਾ ਲੈ, ਮੈਂ ਕੁਝ ਨਹੀਂ ਭੁੱਲਣ ਦਿੰਦਾ, ਮੈਂ ਸਭ ਕੁਝ ਯਾਦ ਰੱਖੂੰਗਾ।
ਹਾਂ
ਤੈਨੂੰ ਯਾਦ ਹੈ ਵਿਸ਼ਾਲੀ, ਆਹ ਥਾਂ ਇਹ ਉਹੀ ਖੰਡਰ ਹੈ ਜਿੱਥੇ ਆਪਾਂ ਲੁਕਣ ਮੀਚੀ ਖੇਡਣ ਆਉਂਦੇ ਹੁੰਦੇ ਸੀ।
ਹਾਂ ਅਨਮੋਲ, ਮੈਂ ਕਿਵੇਂ ਭੁੱਲ ਸਕਦੀ ਉਹ ਦਿਨ, ਸਾਰਾ ਦਿਨ ਤਾਂ ਆਪਾਂ ਇੱਥੇ ਹੀ ਖੇਡਦੇ ਰਹਿੰਦੇ ਸੀ।
ਸਹੀ ਗੱਲ ਹੈ, ਪਰ ਹਾਂ ਵਿਸ਼ਾਲੀ।
ਪਰ ਇੱਕ ਗੱਲ ਕਹਾਂ ਅਨਮੋਲ, ਜਿਹੜੀਆਂ ਇਹ ਥਾਵਾਂ ਹੁੰਦੀਆਂ ਨੇ ਨਾ, ਟਾਈਮ ਦੇ ਨਾਲ ਇਹ ਵੀ ਨਵਾਂ ਰੂਪ ਧਾਰਨ ਕਰ ਲੈਂਦੀਆਂ ਨੇ।
ਉਹ ਇਹ ਤਾਂ ਹੈ। ਹੁਣ ਮੇਰੀ ਗੱਲ ਸੁਣ, ਇੱਥੇ ਕਿਹੜੇ ਗੱਲਾਂ ਨਾ ਮਰ ਜਾਈਏ, ਘਰੋਂ ਫੇਰ ਛਿੱਤਰ ਪੈਣਗੇ। ਆ ਚੱਲੀਏ, ਮਾਂ ਡੀਕਦੀ ਹੋਊ।
ਸਹੀ ਗੱਲ ਹੈ, ਹੁਣ ਉਹ ਟਾਈਮ ਨਹੀਂ ਰਿਹਾ।
ਆ ਜਾ। ਸਹੀ ਗੱਲ ਹੈ। ਮਾਂ, ਮਾਂ ਕਿੱਥੇ ਆ?
ਵੇ ਮਾਂ ਨੇ ਕਿੱਥੇ ਜਾਣਾ ਹੈ, ਆ ਸੇ ਮੈਂ ਤਾਂ।
ਮਾਂ, ਬਾਈ ਕਿੱਥੇ ਆ?
ਗੱਲ ਕੀ ਹੋ ਗਈ, ਐਡਾ ਸਾਹ ਚੜਾਇਆਗਾ?
ਉਹ ਮਾਂ, ਜੇ ਤੈਨੂੰ ਗੱਲ ਦੱਸਤੀ ਨਾ, ਤੂੰ ਵੀ ਸਾਹ ਚੜਾ ਦੇਂਗੀ।
ਲੈ ਬੈਠ, ਗੱਲ ਦੱਸ ਕੀ ਹੈ?
ਤੂੰ ਆਹ ਦੇਖ, ਵੀਜ਼ਾ ਆ ਗਿਆ ਮੇਰਾ।
ਸੱਚੀ?
ਹਾਂ ਮਾਂ।
ਹਾਏ ਰੱਬਾ, ਵੇ ਮੈਂ ਤਾਂ ਸੱਚੀ ਯਕੀਨ ਨਹੀਂ ਹੋ ਰਿਹਾ।
ਤੈਨੂੰ ਕਿਹਾ ਸੀ ਨਾ, ਜਦੋਂ ਤੈਨੂੰ ਗੱਲ ਦੱਸੀ ਤੂੰ ਸਾਹ ਚੜਾ ਦੇਂਗੀ। ਦੇਖ, ਮੇਰਾ ਬਾਹਰ ਜਾਣ ਦਾ ਸੁਪਨਾ ਵੀ ਪੂਰਾ ਹੋ ਗਿਆ। ਤੈਨੂੰ ਦੱਸਿਆ ਸੀ ਨਾ ਵੀ ਬਾਹਰ ਜਾ ਕੇ ਮੈਂ ਗੱਡੀਆਂ ਦਾ ਕੰਮ ਕਰਨਾ, ਉਹ ਸੁਪਨਾ ਪੂਰਾ ਹੋ ਜੂ। ਉਹਨਾਂ ਦਾ ਮੈਨੂੰ ਫੋਨ ਆਇਆ, ਕਹਿੰਦੇ ਵੀ ਤੁਹਾਨੂੰ ਅਸੀਂ ਇੱਧਰ ਸੱਦ ਰਹੇ ਹਾਂ, ਤੇ ਮੇਰਾ ਵੀਜ਼ਾ ਲੱਗ ਗਿਆ।
ਹਾਂ, ਸ਼ੁਕਰ ਹੈ ਵਾਹਿਗੁਰੂ ਦਾ, ਮੇਰੇ ਪੁੱਤ ਦਾ ਸੁਪਨਾ ਪੂਰਾ ਹੋ ਗਿਆ। ਚਲ ਐਂ ਕਰ, ਟੋਨੀ ਨੂੰ ਵੀ ਦੱਸ ਦੇ, ਉਹ ਵੀ ਟੈਨਸ਼ਨ 'ਚ ਰਹਿੰਦਾ ਤੇਰੀ 'ਚ।
ਕੋਈ ਨਾ ਮਾਂ, ਟੋਨੀ ਨੂੰ ਵੀ ਦੱਸ ਦੂੰ, ਤੇ ਉੱਥੇ ਜਾ ਕੇ ਨਾ ਮੈਂ ਇੰਨੇ ਪੈਸੇ ਕਮਾਊਂ, ਸਾਰਾ ਕੁਝ ਸੈੱਟ ਕਰ ਦੂੰ, ਤੂੰ ਦੇਖੀ ਚੱਲ।
ਨਾਲੇ ਮੈਂ ਵਿਸ਼ਾਲੀ ਅੱਜ ਕਿਉਂ ਨਹੀਂ ਆਈ?
ਵਿਸ਼ਾਲੀ ਉਹਦੀ ਨਾ ਸੱਚ ਦਾਦੀ ਬਿਮਾਰ ਹੋਈ ਪਈ ਆ, ਉਹ ਉੱਥੇ ਹੈਗੀ, ਤਾਂ ਕਰਕੇ ਨਹੀਂ ਆਈ।
ਬੀਜੀ ਬਿਮਾਰ ਨੇ? ਤੇ ਤੂੰ ਮੈਨੂੰ ਦੱਸਿਆ ਨਹੀਂ?
ਹਾਂ। ਮਾਂ, ਮੈਂ ਭੁੱਲ ਗਿਆ, ਮੈਨੂੰ ਯਾਦ ਹੀ ਨਹੀਂ ਰਿਹਾ ਕੁਛ।
ਲੈ, ਤੈਨੂੰ ਪਤਾ ਅਗਲੇ ਨੇ ਕੀ ਸੋਚਣਾ ਹੈ? ਵੀ ਪਤਾ ਨਹੀਂ ਜਾਣ ਕੇ ਨਹੀਂ ਮੇਰਾ ਪਤਾ ਲੈਣ ਆਈ।
ਹਾਂ ਮਾਂ, ਤੂੰ ਐਂ ਕਰ, ਤੂੰ ਹੁਣ ਵਗ ਜਾ, ਫਿਰ ਅਗਲਾ ਕਹੂਗਾ ਨਾ ਵੀ ਆਈ ਨਹੀਂ। ਤੂੰ ਜਾ, ਕੋਈ ਨਹੀਂ, ਜਿਹੜਾ ਕੋਈ ਕੰਮ ਧੰਦਾ ਮੈਂ ਕਰ ਦੂੰਗਾ।
ਚੱਲ, ਉਹ ਤਾਂ ਮੈਂ ਪਤਾ ਲੈ ਕੇ ਆਉਣੀ ਆ। ਮੇਰੀ ਗੱਲ ਸੁਣ, ਟੋਨੀ ਨੂੰ ਉਠਾ ਦੇ, ਸੁੱਤਾ ਪਿਆਗਾ।
ਸੁੱਤਾ ਹੀ ਪਿਆ ਜੇ?
ਨਾਲੇ ਉਹਨੂੰ ਖੁਸ਼ਖਬਰੀ ਦੇ, ਤਾਂ ਇੱਥੋਂ ਵੱਧ ਖੁਸ਼ੀ ਦਾ ਕੰਮ ਹੈ ਉਹਨੂੰ ਚੜੂਗੀ।
ਸਹੀ ਗੱਲ ਹੈ, ਸੁੱਤਾ ਹੀ ਰਹਿੰਦਾ, ਉਹਨੂੰ ਉਠਾ ਦਿਆ ਕਰਨਾ ਮਾਂ ਟਾਈਮ ਤੇ।
ਚੱਲ ਉਠਾ ਦੇ ਤੂੰ।
ਚੱਲ ਮੈਂ ਉਠਾਉਣਾ।
ਹਾਂ।
ਆ ਜਾ। ਵਿਸ਼ਾਲੀ, ਉਹ ਤੂੰ ਇੱਥੇ ਬੈਠੀ, ਮੈਂ ਤੈਨੂੰ ਉੱਧਰ ਲੱਭੀ ਜਾਂਦਾ ਸੀਗਾ।
ਅੱਛਾ, ਇੰਨਾ ਕੀ ਜ਼ਰੂਰੀ ਕੰਮ ਪੈ ਗਿਆ ਮੇਰੇ ਤੱਕ ਜਿਹੜਾ ਮੈਨੂੰ ਲੱਭੀ ਜਾਂਦਾ ਸੀ? ਨਾਲੇ ਤੂੰ ਕਿੱਥੇ ਗਿਆ ਸੀ ਸਵੇਰ ਦਾ?
ਉਹ ਮੈਂ ਤਾਂ ਸ਼ਹਿਰ ਗਿਆ ਸੀ, ਮੈਨੂੰ ਕੰਮ ਸੀ, ਹੁਣ ਆ ਤਾਂ ਗਿਆ ਯਾਰ।
ਸ਼ਹਿਰ ਗਿਆ ਸੀ, ਮੈਨੂੰ ਕਿਹੜਾ ਦੱਸ ਕੇ ਗਿਆ ਸੀ ਫਿਰ? ਨਾਲੇ ਐਡਾ ਕੀ ਜ਼ਰੂਰੀ ਕੰਮ ਸੀ ਜਿਹੜਾ ਤੂੰ ਸ਼ਹਿਰ ਭੱਜ ਗਿਆ?
ਜੇ ਤੈਨੂੰ ਕੰਮ ਦੱਸਤਾ ਨਾ, ਤੂੰ ਤਾਂ ਖੁਸ਼ੀ ਨਾਲ ਲੋਟ-ਪੋਟ ਹੋ ਜਾਏਂਗੀ। ਆਹ ਦੇਖ, ਵੀਜ਼ਾ ਆ ਗਿਆ ਮੇਰਾ।
ਅਨਮੋਲ, ਤੇਰਾ ਵੀਜ਼ਾ ਆ ਗਿਆ?
ਤੇ ਹੋਰ, ਹੁਣ ਤੈਨੂੰ ਖੁਸ਼ੀ ਨਹੀਂ ਹੋਈ?
ਪਰ ਤੂੰ ਬਾਹਰ ਕਿਉਂ ਜਾ ਰਿਹਾ?
ਲੈ, ਆਖੇ ਬਾਹਰ ਕਿਉਂ ਜਾ ਰਿਹਾ? ਉਹ ਤੈਨੂੰ ਪਤਾ ਤਾਂ ਹੈ, ਗੱਡੀਆਂ ਡਿਜ਼ਾਈਨ ਕਰਨ ਦਾ ਮੇਰਾ ਸੁਪਨਾ ਸੀ। ਮੈਂ ਇੱਥੇ ਵੀ 4 ਸਾਲ ਲਾਏ ਆ ਟ੍ਰੇਨਿੰਗ, ਹੁਣ ਮੇਰਾ ਵੀਜ਼ਾ ਆ ਗਿਆ, ਮੈਂ ਬਾਹਰ ਚੱਲਿਆ, ਉੱਥੇ ਜਾ ਕੇ ਆਪਦਾ ਸੁਪਨਾ ਪੂਰਾ ਕਰੂੰਗਾ।
ਪਰ ਅਨਮੋਲ, ਇਹ ਕੰਮ ਤਾਂ ਤੂੰ ਇੱਥੇ ਵੀ ਕਰ ਸਕਦਾ, ਫਿਰ ਬਾਹਰ ਹੀ ਕਿਉਂ ਜਾਣਾਗਾ?
ਇੱਥੇ ਕਿਵੇਂ ਹੋ ਜੂਗਾ ਵਿਸ਼ਾਲੀ? ਜੇ ਮੈਂ ਇੱਥੇ ਹੀ ਕਰਨਾ ਹੁੰਦਾ ਤਾਂ 4 ਸਾਲ ਕਿਉਂ ਖਰਾਬ ਕਰਨੇ ਸੀ? ਕੋਈ ਆਪਦੀ ਦੁਕਾਨ ਕਰ ਲੈਂਦੇ ਇੱਥੇ।
ਪਰ ਅਨਮੋਲ, ਤੂੰ ਤਾਂ ਬਾਹਰ ਚਲਾ ਜਾਏਗਾ ਤੇ ਨਾਲ ਇਕੱਲਾ ਕਿਵੇਂ ਰਹੇਗਾ? ਮੇਰਾ ਕੀ ਬਣੂਗਾ?
ਆਖੇ ਇਕੱਲਾ ਕਿਵੇਂ ਰਹੇਗਾ? ਉਹ ਮੈਂ ਸੁਪਨਾ ਪੂਰਾ ਕਰਨ ਜਾ ਰਿਹਾ ਬਾਹਰ, ਮੈਂ ਕੋਈ ਘੁੰਮਣ ਫਿਰਨ ਨਹੀਂ ਜਾਂਦਾ। ਨਾਲੇ ਤੇਰਾ ਕੀ ਬਣਨਾ ਯਾਰ?
ਪਰ ਅਨਮੋਲ, ਤੈਨੂੰ ਪਤਾ ਤਾਂ ਹੈ ਮੈਂ ਤੈਨੂੰ ਕਿੰਨਾ ਪਿਆਰ ਕਰਦੀ ਹਾਂ। ਫਿਰ ਜੇ ਤੂੰ ਚਲਾ ਗਿਆ, ਮੈਂ ਕਿਵੇਂ ਰਹੂੰਗੀ ਤੇਰੇ ਬਿਨਾਂ?
ਵਿਸ਼ਾਲੀ ਯਾਰ, ਆਪਾਂ ਸਿਰਫ ਦੋਸਤ ਆਂ ਇੱਕ, ਤੂੰ ਕਿਉਂ ਇੰਨੀ ਕਮਲੀ ਹੋ ਗਈ?
ਦੋਸਤ? ਕਿ ਦੋਸਤ ਕਦੇ ਪਿਆਰ ਨਹੀਂ ਕਰ ਸਕਦੇ? ਤੇ ਨਾਲੇ ਆਪਣੀ ਦੋਸਤੀ ਪਿਆਰ 'ਚ ਨਹੀਂ ਬਦਲ ਸਕਦੀ?
ਵਿਸ਼ਾਲੀ, ਮੈਂ ਕਦੋਂ ਕਿਹਾ ਯਾਰ ਵੀ ਦੋਸਤ ਪਿਆਰ ਨਹੀਂ ਕਰ ਸਕਦੇ? ਪਰ ਜਿਹੜਾ ਕੁਝ ਤੂੰ ਸੋਚੀ ਜਾਨੀ ਆ, ਇਹ ਨਹੀਂ ਹੋਣਾ ਵਿਸ਼ਾਲੀ।
ਕਿਉਂ ਨਹੀਂ ਹੋਣਾ ਅਨਮੋਲ? ਕੀ ਕਮੀ ਹੈ ਮੇਰੇ 'ਚ? ਨਾਲੇ ਆਪਾਂ ਬਚਪਨ ਤੋਂ ਇਕੱਠੇ ਰਹੇ ਆ, ਫਿਰ ਪ੍ਰੋਬਲਮ ਕੀ ਆ?
ਉਹ ਪ੍ਰੋਬਲਮ ਨਹੀਂ ਹੈਗੀ, ਤੈਨੂੰ ਪਤਾ ਹੈ, ਮੈਂ ਆਪਦਾ ਸੁਪਨਾ ਪੂਰਾ ਕਰਨਾ ਹੈ, ਜਿਹੜਾ ਕਿੰਨੇ ਸਾਲਾਂ ਤੋਂ ਐਂ ਪਿਆ ਹੈ।
ਅਨਮੋਲ, ਮੈਂ ਕਿਹੜਾ ਰੋਕ ਰਹੀ ਹਾਂ? ਮੈਂ ਕਦੋਂ ਕਿਹਾ ਵੀ ਤੂੰ ਆਪਦੇ ਸੁਪਨੇ ਪੂਰੇ ਨਾ ਕਰ? ਪਰ ਜਿਹੜੇ ਖਾਬ ਮੈਂ ਸਜਾਈ ਬੈਠੀ ਆ, ਉਹਨਾਂ ਦਾ ਕੋਈ ਮਤਲਬ ਨਹੀਂ।
ਉਹ ਵਿਸ਼ਾਲੀ, ਇੱਥੇ ਰਹਿ ਕੇ ਨਹੀਂ ਸੁਪਨੇ ਪੂਰੇ ਹੁੰਦੇ, ਮੈਨੂੰ ਬਾਹਰ ਜਾਣਾ ਪਊਗਾ, ਮੈਂ ਇੱਥੇ ਨਹੀਂ ਰਹਿ ਸਕਦਾ।
ਪਰ ਅਨਮੋਲ, ਮੈਂ ਵੀ ਤਾਂ ਬਹੁਤ ਸੁਪਨੇ ਸਜਾਈ ਬੈਠੀ ਆ, ਉਹਨਾਂ ਦਾ ਮੈਂ ਕੀ ਕਰੂੰਗੀ?
ਮੇਰੀ ਗੱਲ ਸੁਣ, ਤੈਨੂੰ ਪਤਾ ਹੈ ਮੈਂ ਬਹੁਤ ਪੈਸਾ ਕਮਾਉਣਾ ਹੈ ਤੇ ਇੱਥੇ ਰਹਿ ਕੇ ਉਹ ਤਾਂ ਹੋਣਾ ਨਹੀਂ, ਤੇ ਏਡੀ ਵੱਡੀ ਕੰਪਨੀ ਵੱਲੋਂ ਯਾਰ ਮੈਨੂੰ ਜੌਬ ਦਾ ਆਇਆ ਤੇ ਮੈਂ ਕਿਉਂ ਨਾ ਜਾਵਾਂ?
ਅਨਮੋਲ, ਮੈਂ ਸੱਚੀ ਤੈਨੂੰ ਬਹੁਤ ਪਿਆਰ ਕਰਦੀ ਹਾਂ ਤੇ ਮੈਂ ਕਦੇ ਵੀ ਰੁਕਾਵਟ ਨਹੀਂ ਬਣਦੀ, ਪਰ ਪਲੀਜ਼ ਤੂੰ ਐ ਨਾ ਕਰ।
ਮੈਂ ਮੰਨਦਾ ਵਿਸ਼ਾਲੀ ਵੀ ਤੂੰ ਮੈਨੂੰ ਪਿਆਰ ਕਰਦੀ ਆ, ਪਰ ਆਹ ਕੁਛ ਕਦੇ ਨਹੀਂ ਹੋ ਸਕਦਾ।
ਪਰ ਅਨਮੋਲ ਪਲੀਜ਼।
ਨਹੀਂ ਵਿਸ਼ਾਲੀ।
ਅਨਮੋਲ, ਤੂੰ ਮੇਰੇ ਪਿਆਰ ਨੂੰ ਕਿਉਂ ਨਹੀਂ ਸਮਝਦਾ? ਜੇ ਤੂੰ ਬਾਹਰ ਚਲਾ ਗਿਆ ਤਾਂ ਮੈਂ ਕਿਵੇਂ ਰਹੂੰਗੀ ਤੇਰੇ ਬਿਨਾਂ? ਤੈਨੂੰ ਤਾਂ ਤੇਰੇ ਸੁਪਨੇ ਦਿਖਦੇ ਆ, ਪਰ ਜਿਹੜੇ ਮੇਰੇ ਸੁਪਨੇ ਉਹਨਾਂ ਦਾ ਕੀ? ਕਾਸ਼ ਤੈਨੂੰ ਮੇਰੇ ਪਿਆਰ ਦੀ ਸਮਝ ਆ ਜੇ। ਮੇਰੇ ਪਿਆਰ ਨੂੰ ਜੇ ਤੂੰ ਸਮਝ ਲੈਣਾ, ਮੇਰੀ ਜ਼ਿੰਦਗੀ ਸਵਰਗ ਬਣ ਜੂ।
ਵਿਸ਼ਾਲੀ ਪੁੱਤ, ਕੀ ਹੋ ਗਿਆ? ਕਿਉਂ ਰੋਨੀ ਹੈ? ਮੈਨੂੰ ਪਤਾ ਹੈ ਤੂੰ ਕਿਉਂ ਰੋਨੀ ਹੈ। ਤੂੰ ਅਨਮੋਲ ਨੂੰ ਬਹੁਤ ਪਿਆਰ ਕਰਦੀ ਹੈ ਨਾ, ਤਾਂ ਹੀ ਰੋਨੀ ਹੈ।
ਆਂਟੀ ਜੀ, ਤੁਹਾਨੂੰ ਪਤਾ ਵੀ ਮੈਂ ਅਨਮੋਲ ਨੂੰ ਬਹੁਤ ਪਿਆਰ ਕਰਦੀ ਹਾਂ ਤੇ ਮੈਂ ਉਹਦੇ ਬਿਨਾਂ ਰਹਿ ਨਹੀਂ ਸਕਦੀ।
ਮੈਨੂੰ ਪਤਾ ਹੈ ਪੁੱਤ, ਕੋਈ ਨਾ, ਮੈਂ ਕੰਨ ਖਿੱਚੂੰਗੀ ਉਹਦੇ ਤੋਂ, ਮੈਥੋਂ ਹੀ ਲੋਟ ਆਉਂਦਾ ਉਹ।
ਆਂਟੀ ਜੀ, ਉਹ ਬਾਹਰ ਜਾ ਰਿਹਾ, ਤੁਸੀਂ ਉਹਨੂੰ ਐਂ ਕਹਿ ਦੋ ਨਾ ਵੀ ਜਿਹੜਾ ਉਹਨੇ ਕਾਰ ਨੂੰ ਡਿਜ਼ਾਈਨ ਕਰਨ ਦਾ ਕੰਮ ਕਰਨਾ, ਉਹ ਇੱਥੇ ਰਹਿ ਕੇ ਵੀ ਤਾਂ ਕਰ ਸਕਦਾ। ਜੇ ਉਹ ਬਾਹਰ ਚਲਾ ਗਿਆ ਫਿਰ ਮੈਂ ਉਹਦੇ ਬਿਨਾਂ ਕਿਵੇਂ ਰਹੂੰਗੀ?
ਪੁੱਤ, ਉਹਦਾ ਬਹੁਤ ਚਿਰ ਦਾ ਸੁਪਨਾ ਸੀਗਾ ਕਿ ਉਹ ਬਾਹਰ ਜਾ ਕੇ ਕਾਰਾਂ ਡਿਜ਼ਾਈਨ ਕਰੇ, ਤੇ ਉਹਨੂੰ ਹੁਣ ਆਪਣਾ ਸੁਪਨਾ ਵੀ ਪੂਰਾ ਕਰ ਲੈਣ ਦੇ।
ਆਂਟੀ ਜੀ, ਮੈਂ ਮੰਨਦੀ ਹਾਂ ਵੀ ਉਹਦਾ ਸੁਪਨਾ, ਪਰ ਤੁਹਾਨੂੰ ਪਤਾ ਨਾ, ਅਸੀਂ ਇਕੱਠੇ ਪੜ੍ਹੇ ਹਾਂ, ਇਕੱਠੇ ਹੀ ਵੱਡੇ ਹੋਏ ਹਾਂ ਤੇ ਇਕੱਠੇ ਹੀ ਖੇਡਦੇ ਹੁੰਦੇ ਸੀ। ਮੈਂ ਨਹੀਂ ਉਹਦੇ ਬਿਨਾਂ ਰਹਿ ਸਕਦੀ। ਮੈਂ ਵੀ ਤਾਂ ਆਪਦੇ ਸੁਪਨੇ ਮਾਰ ਹੀ ਰਹੀ ਹਾਂ ਨਾ। ਉਹਨੂੰ ਕਿਹਾ ਤੂੰ ਇੱਥੇ ਰਹਿ ਕੇ ਕਰ ਲੈ ਜਿਹੜਾ ਕੰਮ ਕਰਨਾ।
ਮੈਨੂੰ ਪਤਾ ਹੈ ਪੁੱਤ, ਤੁਸੀਂ ਬਚਪਨ ਦੇ ਦੋਸਤ ਆ ਤੇ ਤੁਹਾਡੇ ਘਰ ਨਾਲ ਮੇਰਾ ਵਾਸਤਾ ਵੀ ਬਹੁਤ ਗਹਿਰਾ ਹੈ। ਨਾਲੇ ਬੀਜੀ ਤੋਂ ਤਾਂ ਹਰੇਕ ਗੱਲ ਅਸੀਂ ਪੁੱਛ ਕੇ ਕਰਦੇ ਆ ਨਾ।
ਆਂਟੀ ਜੀ, ਬੀਜੀ ਵੀ ਤਾਂ ਇਹੀ ਚਾਹੁੰਦੇ ਨੇ ਨਾ ਵੀ ਮੇਰਾ ਤੇ ਅਨਮੋਲ ਦਾ ਵਿਆਹ ਹੋਵੇ, ਫਿਰ ਅਨਮੋਲ ਕਿਉਂ ਨਹੀਂ ਚਾਹੁੰਦਾ?
ਪੁੱਤ, ਮੈਂ ਵੀ ਤਾਂ ਇਹੀ ਚਾਹਣੀ ਹੈ ਕਿ ਤੂੰ ਮੇਰੇ ਘਰ ਦੀ ਨੂੰਹ ਬਣੇ, ਪਰ ਤੂੰ ਫਿਕਰ ਨਾ ਕਰ, ਕੋਈ ਨਹੀਂ, ਮੈਂ ਕਰੂੰਗੀ ਗੱਲ ਬੀਜੀ ਨਾਲ।
ਠੀਕ ਹੈ ਆਂਟੀ ਜੀ, ਤੁਸੀਂ ਬੀਜੀ ਨਾਲ ਵੀ ਗੱਲ ਕਰ ਲਿਓ ਤੇ ਅਨਮੋਲ ਨੂੰ ਵੀ ਸਮਝਾ ਕੇ ਦੇਖਿਓ। ਨਹੀਂ, ਮੈਂ ਕਿਸੇ ਨਾਲ ਨਹੀਂ ਵਿਆਹ ਕਰਵਾਉਣਾ ਉਹਦੇ ਤੋਂ ਬਿਨਾਂ। ਮੈਂ ਤਾਂ ਸਾਰੇ ਸੁਪਨੇ ਉਹਦੇ ਕਰਕੇ ਸਜਾਏ ਨੇ।
ਲੈ ਮੇਰੀ ਕਮਲੀ ਧੀ, ਨਾਲੇ ਮੇਰੀ ਗੱਲ ਸੁਣ, ਹਾਂ ਤੇਰੇ ਮੱਥੇ ਤੇ ਨਾ ਤਿਉੜੀਆਂ ਜਿਹੀਆਂ ਪਾਈਆਂ ਮੈਨੂੰ ਜਮਾਂ ਹੀ ਚੰਗੀਆਂ ਨਹੀਂ ਲੱਗਦੀਆਂ। ਹੱਸ ਕੇ ਦਿਖਾ ਪਹਿਲਾਂ।
ਠੀਕ ਹੈ ਜੀ।
ਹਾਂ, ਤੇਰਾ ਹੱਸਦਾ ਹੋਇਆ ਚਿਹਰਾ ਹੀ ਮੈਨੂੰ ਵਧੀਆ ਲੱਗਦਾ ਹੈ।
ਚਲੋ ਆਂਟੀ ਜੀ, ਮੈਂ ਜਾਂਦੀ ਹਾਂ ਹੁਣ, ਤੇ ਤੁਸੀਂ ਅਨਮੋਲ ਨਾਲ ਗੱਲ ਕਰਕੇ ਦੇਖਿਓ।
ਠੀਕ ਹੈ ਪੁੱਤ, ਨਾਲੇ ਅੱਗੇ ਤੋਂ ਨਾ ਐਂ ਜੇ ਮੂੰਹ ਬਣਾ ਕੇ ਤਾਂ ਕਦੇ ਵੀ ਨਾ ਆਈ ਮੇਰੇ ਕੋਲੇ।
ਠੀਕ ਹੈ ਆਂਟੀ ਜੀ।
ਤੂੰ ਚੱਲ, ਮੈਂ ਵੀ ਆਉਣੀ ਆ ਬੀਜੀ ਕੋਲੇ।
ਠੀਕ ਹੈ ਆਂਟੀ ਜੀ।
ਝੱਲੀ ਜੀ ਨਾ ਹੋਵੇ ਤਾਂ ਕਿੰਨਾ ਪਿਆਰ ਕਰਦੀ ਐ ਅਨਮੋਲ ਨੂੰ।
ਮਾਂ, ਕਿਵੇਂ ਆ ਬੀਜੀ, ਹੁਣ ਠੀਕ ਨੇ? ਤੇ ਨਾਲੇ ਕੀ ਕਹਿੰਦੇ?
ਠੀਕ ਨੇ ਪੁੱਤ, ਬਾਕੀ ਤੈਨੂੰ ਪਤਾ ਹੈ ਹੁਣ ਉਹਨਾਂ ਦੀ ਉਮਰ ਵੀ ਖਾਸੀ ਹੋ ਗਈ ਤੇ ਏਡੀ ਉਮਰ 'ਚ ਬੰਦਾ ਦਵਾਈਆਂ ਬੂਟੀਆਂ ਦੇ ਸਹਾਰੇ ਹੀ ਚੱਲਦਾ ਹੈ।
ਸਹੀ ਕਿਹਾ ਮਾਂ, ਉਮਰ ਤਾਂ ਬਹੁਤ ਹੋ ਗਈ ਬੀਜੀ ਦੀ। ਤੇ ਫਿਰ ਕਰੀ ਉਹਨਾਂ ਨੇ ਸਲਾਹ ਕੋਈ?
ਸਲਾਹ ਤਾਂ ਪੁੱਤ ਅੱਜ ਵੀ ਉਹੀ ਹੈ ਜਿਹੜੀ 20 ਸਾਲ ਪਹਿਲਾਂ ਸੀ। ਤੈਨੂੰ ਪਤਾ ਹੈ ਨਾ, ਬੀਜੀ ਆਪਣੀ ਜ਼ਬਾਨ ਦੀ ਬੜੀ ਪੱਕੀ ਹੈ।
ਸਹੀ ਕਿਹਾ ਤੁਸੀਂ ਮਾਂ, ਪਰ ਹੁਣ ਅਨਮੋਲ ਨੂੰ ਵੀ ਮਨਾਉਣਾ ਪਊਗਾ ਨਾ, ਬੀਜੀ ਨੇ ਤਾਂ ਸਲਾਹ ਪੱਕੀ ਕਰ ਲਈ।
ਹਾਂ ਪੁੱਤ, ਅਨਮੋਲ ਨਾਲ ਵੀ ਗੱਲ ਕਰਦੇ ਆ। ਬੀਜੀ ਤਾਂ ਕਹਿੰਦੇ ਸੀ ਵੀ ਅਨਮੋਲ ਦੇ ਬਾਹਰ ਜਾਣ ਤੋਂ ਪਹਿਲਾਂ ਪਹਿਲਾਂ ਵਿਆਹ ਕਰ ਦਈਏ ਆਪਾਂ।
ਪਰ ਮਾਂ, ਮੈਨੂੰ ਨਹੀਂ ਲੱਗਦਾ ਵੀ ਅਨਮੋਲ ਮੰਨੂਗਾ।
ਲੈ ਮੰਨਣ ਨੂੰ ਕੀ ਹੈ ਪੁੱਤ, 8-10 ਦਿਨ ਪਏ ਆ ਹਲੇ, ਨਾਲੇ ਆਪਾਂ ਸਿੰਪਲ ਵਿਆਹ ਕਰਾਂਗੇ। ਬੀਜੀ ਕਹਿੰਦੇ ਸੀ ਜਦੋਂ ਦੁਬਾਰਾ ਵਾਪਸ ਆਊਗਾ ਤਾਂ ਆਪਾਂ ਫਿਰ ਗੱਜ ਵੱਜ ਕੇ ਲੋਕਾਂ ਨੂੰ ਪਾਰਟੀ ਕਰ ਦਿਆਂਗੇ।
ਉਹ ਤਾਂ ਠੀਕ ਆ ਮਾਂ, ਪਰ ਤੈਨੂੰ ਕੀ ਲੱਗਦਾ ਹੈ, ਅਨਮੋਲ ਮੰਨ ਜੂ?
ਲੈ ਮੰਨੂਗਾ ਕਿਉਂ ਨਹੀਂ, ਅਨਮੋਲ ਨੂੰ ਤਾਂ ਮੰਨਣਾ ਹੀ ਪੈਣਾ ਹੈ। ਨਾਲੇ ਫਿਰ ਆਪਾਂ ਬੀਜੀ ਨਾਲ ਵਾਅਦਾ ਵੀ ਨਹੀਂ ਤੋੜ ਸਕਦੇ ਨਾ।
ਉਹ ਤਾਂ ਹੈ ਮਾਂ, ਨਾਲੇ ਬੀਜੀ ਹੋਰਿਆਂ ਦੇ ਆਪਣੇ ਸਿਰ ਤੇ ਕਿੰਨੇ ਅਹਿਸਾਨ ਨੇ।
ਪੁੱਤ, ਅਹਿਸਾਨ ਤਾਂ ਉਹਨਾਂ ਦੇ ਬਹੁਤ ਨੇ ਆਪਣੇ ਪਰਿਵਾਰ ਤੇ। ਨਾਲੇ ਹੁਣ ਉਹਨਾਂ ਦਾ ਪਰਿਵਾਰ 'ਚ ਬੀਜੀ ਤੋਂ ਬਿਨਾਂ ਹੋਰ ਕੋਈ ਵੀ ਨਹੀਂ ਰਿਹਾ। ਵਿਸ਼ਾਲੀ ਦੇ ਮਾਂ-ਬਾਪ ਤਾਂ ਕਦੋਂ ਦੇ ਇਸ ਦੁਨੀਆ ਤੋਂ ਰੁਖਸਤ ਹੋ ਗਏ ਤੇ ਵਿਸ਼ਾਲੀ ਦੇ ਵਿਆਹ ਤੋਂ ਬਾਅਦ ਬੀਜੀ ਨੇ ਇਕੱਲੇ ਰਹਿ ਜਾਣਾ।
ਸਹੀ ਕਿਹਾ ਮਾਂ ਤੂੰ, ਨਾਲੇ ਵਿਸ਼ਾਲੀ ਕਿਹੜਾ ਆਪਣੇ ਲਈ ਓਪਰੀ ਹੈ, ਆਪਣੇ ਪਰਿਵਾਰ ਨਾਲ ਕਿੰਨੀ ਘੁਲੀ ਮਿਲੀ ਆ ਉਹ।
ਹਾਂ ਪੁੱਤ, ਮੈਨੂੰ ਵੀ ਬਹੁਤ ਪਸੰਦ ਹੈ, ਸ਼ਾਇਦ ਬਚਪਨ ਤੋਂ ਹੀ ਆਪਣੇ 'ਚ ਪਲੀ ਹੈ। ਨਾਲੇ ਮਾਂ-ਪਿਓ ਦਾ ਪਿਆਰ ਤਾਂ ਵਿਚਾਰੀ ਨੇ ਬਹੁਤ ਘੱਟ ਦੇਖਿਆ ਹੈਗਾ।
ਮੈਂ ਤੁਹਾਨੂੰ ਆਪਣੀ ਧੀ ਵੀ ਸਮਝਦੀ ਹਾਂ।
ਚੱਲ ਠੀਕ ਆ ਮਾਂ, ਤੂੰ ਅਨਮੋਲ ਨਾਲ ਗੱਲ ਕਰ ਲਈ, ਜੇ ਮੰਨਿਆ ਤਾਂ ਮੈਨੂੰ ਦੱਸ ਦੀ।
ਹਾਂ ਪੁੱਤ, ਅਨਮੋਲ ਨਾਲ ਵੀ ਕਰੂੰਗੀ ਗੱਲ। ਨਾਲੇ ਸੱਚ, ਤੇਰੇ ਘਰ ਵਾਲੀ ਦਾ ਫੋਨ ਆਇਆ ਕੋਈ?
ਹਾਂ ਮਾਂ, ਅੱਜ ਮੈਂ ਗੱਲ ਕੀਤੀ ਸੀ ਫੋਨ ਤੇ, ਕੱਲ ਨੂੰ ਮੈਂ ਉਹਦੇ ਕੋਲ ਜਾ ਰਿਹਾ, ਮਿਲ ਕੇ ਆ ਰਿਹਾ।
ਠੀਕ ਹੈ ਪੁੱਤ।
ਹਾਂ ਚੱਲ ਠੀਕ ਆ ਮਾਂ, ਫਿਰ ਕਰ ਲਈ ਅਨਮੋਲ ਨਾਲ ਗੱਲ।
ਚੰਗਾ। ਬਸ ਹੁਣ ਤਾਂ ਅਨਮੋਲ ਹਾਂ ਕਰ ਦੇ। ਮੈਨੂੰ ਤਾਂ ਬਹੁਤ ਚਾਅ ਹੈ ਵੀ ਮੈਂ ਕਦੋਂ ਵਿਸ਼ਾਲੀ ਨੂੰ ਆਪਣੇ ਘਰ ਦੀ ਨੂੰਹ ਬਣਾ ਲਾਂ।
ਮਾਂ, ਮੈਂ ਆਪਦਾ ਸੁਪਨਾ ਪੂਰਾ ਕਰਨਾ ਹੈ। ਇਹ ਸੁਪਨਾ ਪੂਰਾ ਕਰਨ ਦੀ ਖਾਤਰ ਨਾ ਮੈਂ 4 ਸਾਲ ਮਿਹਨਤ ਕੀਤੀ ਹੈ।
ਪੁੱਤ, ਤੈਨੂੰ ਕੌਣ ਕਹਿੰਦਾ ਹੈ ਵੀ ਤੂੰ ਆਪਦਾ ਸੁਪਨਾ ਪੂਰਾ ਨਾ ਕਰ? ਅਸੀਂ ਤੇਰਾ ਸਾਥ ਦੇਵਾਂਗੇ, ਪਰ ਪਰਿਵਾਰ ਪ੍ਰਤੀ ਵੀ ਤਾਂ ਕੁਝ ਜ਼ਿੰਮੇਵਾਰੀਆਂ ਹੁੰਦੀਆਂ ਨੇ ਨਾ।
ਮਾਂ, ਜੇ ਸੁਪਨਾ ਪੂਰਾ ਕਰਨਾ ਨਾ ਤਾਂ ਮੈਨੂੰ ਬਾਹਰ ਜਾਣਾ ਪਊ, ਇੱਥੇ ਰਹਿ ਕੇ ਨਹੀਂ ਸੁਪਨਾ ਪੂਰਾ ਹੁੰਦਾ ਇਹ।
ਉਹ ਤੈਨੂੰ ਵੀ ਪਤਾ ਅਨਮੋਲ ਵੀ ਵਿਸ਼ਾਲੀ ਦੇ ਪਰਿਵਾਰ ਦੇ ਕਿੰਨੇ ਅਹਿਸਾਨ ਨੇ ਆਪਣੇ ਸਿਰ ਤੇ, ਉਹਨਾਂ ਨੂੰ ਮੈਂ ਕਿਵੇਂ ਜਵਾਬ ਦੇ ਸਕਦਾ?
ਬਈ ਮੈਨੂੰ ਪਤਾ ਹੈ ਵੀ ਅਹਿਸਾਨ ਹੈਗੇ ਆ, ਪਰ ਹੁਣ ਮੈਂ ਵੀ ਕੀ ਕਰਾਂ? ਮੈਂ ਵੀ ਆਪਦੀ ਲਾਈਫ ਸੈੱਟ ਕਰਨੀ ਆ, ਮੈਂ ਇੱਥੇ ਨਹੀਂ ਰਹਿ ਸਕਦਾ।
ਪੁੱਤ, ਤੈਨੂੰ ਪਤਾ ਹੈ ਨਾ ਵਿਸ਼ਾਲੀ ਤੈਨੂੰ ਪਿਆਰ ਕਰਦੀ ਹੈ। ਬਚਪਨ ਦੇ ਤੁਸੀਂ ਦੋਸਤ ਹੋ, ਸਾਰਾ ਦਿਨ ਤੇਰੇ ਅੱਗੇ ਪਿੱਛੇ ਘੁੰਮਦੀ ਰਹਿੰਦੀ ਹੈ ਤੇ ਤੇਰੀਆਂ ਹੀ ਗੱਲਾਂ ਕਰਦੀ ਹੈ।
ਮਾਂ, ਅਸੀਂ ਸਿਰਫ ਦੋਸਤ ਹਾਂ, ਮੈਂ ਪਿਆਰ ਪੂਰ ਵਾਲੇ ਚੱਕਰ 'ਚ ਨਹੀਂ ਪੈਣਾ ਚਾਹੁੰਦਾ ਤੇ ਨਾ ਹੀ ਮੈਂ ਹਜੇ ਵਿਆਹ ਕਰਵਾਉਣਾ।
ਹੁਣ ਤੂੰ ਇੰਨਾ ਵੱਡਾ ਹੋ ਗਿਆ ਵੀ ਤੂੰ ਸਾਰੇ ਫੈਸਲੇ ਆਪ ਕਰੇਗਾ।
ਮੈਨੂੰ ਫੈਸਲਾ ਕਰਨ ਹੀ ਕਿਹੜਾ ਦਿੱਤਾ ਤੁਸੀਂ? ਆਹ ਇੱਕ ਫੈਸਲਾ ਤਾਂ ਮੈਨੂੰ ਕਰ ਨਹੀਂ ਦਿੰਦੇ, ਹੋਰ ਮੈਨੂੰ ਕਿਹੜਾ ਫੈਸਲਾ ਕਰਨ ਦੇਵੋਗੇ ਤੁਸੀਂ?
ਪੁੱਤ, ਉਹਦੀ ਦਾਦੀ ਨਾਲ ਮੈਂ ਵਾਅਦਾ ਕੀਤਾ ਸੀ ਤੇ ਮੈਂ ਵਾਅਦਾ ਤੋੜ ਵੀ ਨਹੀਂ ਸਕਦੀ।
ਤੁਹਾਡਾ ਵਾਅਦਾ ਵਾਅਦਾ, ਤੇ ਮੈਂ ਕੀ ਕਰਾਂ ਫਿਰ? ਮੈਂ ਇੱਥੇ ਹੀ ਰਹਿ ਪਾਂ ਤੇ ਆਪਦੇ ਸੁਪਨੇ ਨਾ ਪੂਰੇ ਕਰਾਂ ਮੈਂ?
ਤੈਨੂੰ ਕੌਣ ਕਹਿੰਦਾ ਹੈ ਵੀ ਤੂੰ ਬਾਹਰ ਨਾ ਜਾ? ਮੈਂ ਤਾਂ ਕਹਿਣੀ ਆ ਤੂੰ ਉੱਚੀ ਪਰਵਾਜ਼ ਭਰ ਤੇ ਪ੍ਰਮਾਤਮਾ ਵੀ ਤੇਰਾ ਸਾਥ ਦੇਵੇ।
ਮਾਂ, ਜੇ ਫਿਰ ਉੱਡਣਾ ਨਾ ਤਾਂ ਮੈਨੂੰ ਬਾਹਰ ਜਾਣਾ ਪਊ, ਮੈਂ ਵਿਆਹ ਨਹੀਂ ਕਰਵਾਉਣਾ, ਮੈਂ ਇੱਕ ਵਾਰੀ ਕਹਤਾ ਤੁਹਾਨੂੰ।
ਉਹ ਵਿਆਹ ਕਰਾ ਕੇ ਵਗ ਜਾ, ਤੈਨੂੰ ਕੌਣ ਕਹਿੰਦਾ ਵੀ ਨਾ ਜਾ?
ਜਦੋਂ ਕਹੀ ਦਿੱਤਾ ਵੀ ਨਹੀਂ ਵਿਆਹ ਕਰਾਉਣਾ, ਧੱਕਾ ਯਾਰ ਫਿਰ ਕੋਈ।
ਪੁੱਤ, ਉਹਦੀ ਦਾਦੀ ਨਾਲ ਕੀਤਾ ਹੋਇਆ ਵਾਅਦਾ ਵੀ ਨਹੀਂ ਮੈਂ ਤੋੜ ਸਕਦੀ। ਮੈਂ ਵੀ ਆਪਣੀ ਜ਼ਬਾਨ ਦੀ ਪੱਕੀ ਆ।
ਤੁਹਾਡੇ ਵਾਅਦੇ ਦੇ ਚੱਕਰ 'ਚ ਨਾ ਮੈਂ ਫਸਣਾ ਨਹੀਂ ਚਾਹੁੰਦਾ।
ਤੈਨੂੰ ਮੈਂ ਕਿਵੇਂ ਸਮਝਾਵਾਂ? ਕਿਉਂ ਨਹੀਂ ਤੇਰੀ ਕੋਈ ਗੱਲ ਪੱਲੇ ਪੈਂਦੀ?
ਮਾਂ, ਮੇਰੇ ਨਹੀਂ ਗੱਲ ਪੱਲੇ ਪੈਂਦੀ, ਜਿਹੜੀ ਗੱਲ ਮੈਂ ਕਹਿਤੀ ਮੈਂ ਆਪਦੀ ਪੂਰੀ ਕਰਕੇ ਹਟੂੰ। ਮੈਂ ਮੰਨਦਾ ਵੀ ਮੈਨੂੰ ਪਿਆਰ ਕਰਦੀ ਐ, ਮੈਨੂੰ ਚਾਹੁੰਦੀ ਐ, ਅਸੀਂ ਇਕੱਠੇ ਖੇਡੇ ਆ ਬਚਪਨ 'ਚ, ਪਰ ਮੈਂ ਵਿਆਹ ਨਹੀਂ ਕਰਵਾਉਣਾ। ਇੱਕ ਵਾਰ ਮੈਨੂੰ ਬਾਹਰ ਵਗ ਜਾਣ ਦਿਓ, ਬਾਅਦ 'ਚ ਜਿਵੇਂ ਮਰਜ਼ੀ ਕਰ ਲਿਓ, ਚਾਹੇ ਮੇਰਾ ਵਿਆਹ ਕਰ ਦਿਓ, ਮੈਨੂੰ ਕੋਈ ਪਰਵਾਹ ਨਹੀਂ, ਪਰ ਇੱਕ ਵਾਰ ਮੈਨੂੰ ਬਾਹਰ ਜਾ ਹੋਣ ਦਿਓ।
ਪੁੱਤ, ਇੰਨੀ ਜਿੱਦ ਨਹੀਂ ਕਰੀਦੀ ਹੁੰਦੀ। ਅਸੀਂ ਤੇਰਾ ਕੋਈ ਮਾੜਾ ਥੋੜੀ ਸੋਚਦੇ ਆ।
ਮਾਂ, ਇਹਦੇ ਨਾਲ ਕੋਈ ਫਾਇਦਾ ਨਹੀਂ ਮੱਥਾ ਮਾਰੇ ਦਾ, ਇਹਨੇ ਨਹੀਂ ਸਮਝਣੀ ਆਪਣੀ ਕੋਈ ਗੱਲ।
ਨਾਲੇ ਤੈਨੂੰ ਇਹ ਪਤਾ ਨਾ, ਉਸ ਜਵਾਕੜੀ ਦਾ ਇੱਕ ਉਹਦੀ ਦਾਦੀ ਤੋਂ ਬਿਨਾਂ ਇਸ ਦੁਨੀਆ 'ਚ ਕੋਈ ਨਹੀਂ ਹੈਗਾ। ਹਾਂ, ਜੇ ਉਹਦੇ ਮਾਪੇ ਹੁੰਦੇ ਤਾਂ ਮੈਂ ਵੀ ਕਹਿ ਦਿੰਦੀ ਵੀ ਤੁਸੀਂ ਆਪਦੀ ਕੁੜੀ ਵਾਸਤੇ ਕੋਈ ਹੋਰ ਰਿਸ਼ਤਾ ਦੇਖ ਲਓ, ਪਰ ਮੈਂ ਉਹਨੂੰ ਆਪਦੀ ਧੀ ਮੰਨਦੀ ਆ।
ਪਰ ਮਾਂ, ਮੈਂ ਵਿਆਹ ਨਹੀਂ ਕਰਵਾਉਂਦਾ ਹਜੇ। ਚਾਹੇ ਇੱਕ ਵਾਰ ਕਹਾ ਲਓ, ਚਾਹੇ ਦੋ ਵਾਰ ਕਹਾ ਲਓ, ਚਾਹੇ 100 ਵਾਰ, ਮੈਂ ਹਜੇ ਵਿਆਹ ਨਹੀਂ ਕਰਾਉਂਦਾ ਜਿੰਨਾ ਚਿਰ ਮੈਂ ਬਾਹਰ ਨਹੀਂ ਜਾਂਦਾ।
ਚੱਲ ਠੀਕ ਹੈ, ਹੁਣ ਇਹ ਸਾਰੀ ਗੱਲ ਮੈਂ ਤੇਰੇ ਤੇ ਸਿੱਟਦੀ ਆ। ਤੂੰ ਆਪਣੀ ਜਿੱਦ ਤੇ ਅੜਨਾ ਹੈ ਜਾਂ ਸਾਡੇ ਫੈਸਲੇ ਨੂੰ ਠੋਕਰ ਮਾਰਨੀ ਹੈ?
ਮਾਂ, ਤੈਨੂੰ ਪਤਾ ਹੈ ਜੇ ਇੱਥੇ ਵਿਆਹ ਕਰਾ ਲਿਆ ਤੇ ਇੱਥੇ ਰਹਿ ਕੀ ਜਾਊ ਆਪਣੇ ਕੋਲ? ਨਾ ਮੁੜ ਕੇ ਬਾਹਰ ਜਾਇਆ ਜਾਣਾ। ਇੱਕ ਵਾਰ ਬਾਹਰ ਵਗ ਜਾਂਦੋ, ਬਾਅਦ ਚ ਜਿਵੇਂ ਮਰਜ਼ੀ ਕਰ ਲਿਓ, ਜਿਹਦੇ ਨਾਲ ਮਰਜ਼ੀ ਵਿਆਹ ਕਰ ਲਿਓ।
ਤੇਰੇ ਲਈ ਬਸ ਤੇਰੀ ਜ਼ਿੰਦਗੀ ਸਭ ਤੋਂ ਵੱਡੀ ਹੋ ਗਈ, ਮਾਂ-ਬਾਪ ਤੇਰੇ ਲਈ ਕੁਝ ਨਹੀਂ ਹੈਗੇ?
ਫਿਰ ਆਪਦੀ ਜ਼ਿੰਦਗੀ ਵੀ ਬਣਾਉਣੀ ਹੈ, ਕਿਉਂ ਨਹੀਂ ਸਮਝਦੇ ਤੁਸੀਂ?
ਕੋਈ ਵੀ ਮਾਂ-ਬਾਪ ਨਾ ਆਪਦੇ ਧੀਆਂ ਪੁੱਤਾਂ ਦਾ ਬੁਰਾ ਨਹੀਂ ਸੋਚਦਾ ਹੁੰਦਾ। ਜਿਹੜਾ ਵੀ ਮੈਂ ਫੈਸਲਾ ਕਰ ਰਹੀ ਹਾਂ ਨਾ, ਤੇਰੇ ਭਲੇ ਵਾਸਤੇ ਹੀ ਹੈ।
ਫਿਰ ਮੈਂ ਵੀ ਆਪਦੇ ਭਲੇ ਵਾਸਤੇ ਹੀ ਫੈਸਲਾ ਲਿਆ ਵੀ ਮੈਂ ਵਿਆਹ ਨਹੀਂ ਕਰਵਾਉਣਾ। ਮਾਂ, ਤੈਨੂੰ ਵੀ ਪਤਾ ਹੈ, ਜੇ ਬੰਦਾ ਵਿਆਹ ਕਰਵਾ ਲੇ ਇੱਥੋਂ ਜੋਗਾ ਰਹਿ ਜਾਂਦਾ, ਨਾ ਕਿਤੇ ਜਾਣ ਜੋਗਾ ਰਹਿੰਦਾ।
ਦੇਖ ਕਿਵੇਂ ਵਕੀਲਾਂ ਵਾਂਗੂ ਬਹਿਸ ਕਰਦਾ ਮੇਰੇ ਨਾਲ।
ਮਾਂ, ਤੇਰੇ ਨਾਲ ਬਹਿਸ ਨਹੀਂ ਕਰਦਾ, ਤੈਨੂੰ ਸਮਝਾਉਣਾ ਹੈ, ਪਰ ਤੂੰ ਨਹੀਂ ਸਮਝਦੀ। ਬਾਈ, ਤੂੰ ਹੀ ਸਮਝਾ ਲਾ, ਤੂੰ ਤਾਂ ਪੜ੍ਹਿਆ ਲਿਖਿਆ ਹੈ।
ਉਹ ਮਾਤਾ, ਇਹ ਬਹੁਤ ਵੱਡਾ ਹੋ ਗਿਆ ਹੁਣ, ਆਪਾਂ ਨੂੰ ਸਮਝਾਉਂਦਾ ਇਹ।
ਹਾਂ ਪੁੱਤ, ਹੁਣ ਤੂੰ ਇੰਨਾ ਵੱਡਾ ਹੋ ਗਿਆ ਵੀ ਆਪਦੀ ਮਾਂ ਨੂੰ ਵੀ ਸਮਝਾਵੇਂ।
ਨਹੀਂ ਸਮਝਾਉਂਦਾ, ਭੱਗ ਜਾਓ ਤੁਸੀਂ ਇੱਥੋਂ।
ਆ ਜਾ ਮਾਂ, ਇਹਦੇ ਨਾਲ ਕੋਈ ਮੱਥਾ ਮਾਰਨ ਦਾ ਫਾਇਦਾ ਨਹੀਂ।
ਚੱਲ ਪੁੱਤ। ਹਾਂ ਲੈ, ਚਾਹ ਪੀ ਲਈ ਆਉਂਦੀ ਚੱਕ ਕੇ।
ਮਾਂ, ਤੂੰ ਮੇਰੇ ਨਾਲ ਗੁੱਸੇ ਆ? ਬੈਠ ਪਹਿਲਾਂ ਇੱਥੇ।
ਬੈਠਣ ਨੂੰ ਰਹਿ ਹੀ ਕੀ ਗਿਆ?
ਤੁਸੀਂ ਗੱਲ ਕਿਉਂ ਨਹੀਂ ਕਰਦੇ ਮੇਰੇ ਨਾਲ ਕੋਈ?
ਕੀ ਗੱਲ ਕਰਾਂ ਤੇਰੇ ਨਾਲ? ਕੋਈ ਗੱਲ ਬਚੀ ਹੈ ਬਾਕੀ?
ਮੈਂ ਕਿਹਾ ਕੀ ਐ, ਐਂ ਤਾਂ ਦੱਸ ਦੋ।
ਤੇ ਤੂੰ ਮੇਰੀ ਮੰਨੀ ਵੀ ਕਿਹੜੀ ਗੱਲ ਹੈ?
ਮਾਂ, ਤੁਸੀਂ ਕਿਹੜਾ ਫਿਰ ਮੇਰੀ ਮੰਨਦੇ ਹੋ? ਮੈਂ ਵੀ ਤੁਹਾਨੂੰ ਕਹੀ ਆ ਨਾ, ਤੁਸੀਂ ਮੇਰੀ ਮੰਨ ਲਓ, ਬਾਅਦ ਚ ਮੈਂ ਤੁਹਾਡੀ ਮੰਨ ਲੂੰ।
ਜੇ ਤੇਰੀ ਗੱਲ ਮੰਨਣ ਵਾਲੀ ਹੁੰਦੀ ਨਾ, ਮੈਂ ਤਾਂ ਮੰਨਦੀ।
ਮਾਂ, ਤੈਨੂੰ ਵੀ ਪਤਾ ਹੈ ਮਸਾਂ ਮਸਾਂ ਦਾ ਵੀਜ਼ਾ ਆਇਆ, ਜੇ ਨਾ ਗਿਆ ਫੇਰ ਇੱਥੇ ਹੀ ਰਹਿ ਜੂ ਸਾਰਾ ਕੁਝ।
ਅੱਛਾ, ਤੇ ਫਿਰ ਤੂੰ ਕੀ ਚਾਹਣਾ ਵੀ ਜਦੋਂ ਬੁੜਾ ਹੋ ਗਿਆ ਉਦੋਂ ਘੋੜੀ ਚੜੇਗਾ?
ਕਿਤੇ ਨਹੀਂ ਬੁੜਾ ਹੁੰਦਾ, ਹਜੇ 22 ਸਾਲ ਦੀ ਉਮਰ ਹੈ। ਕੀ ਪਤਾ ਉੱਥੇ ਮੈਂ 6 ਮਹੀਨੇ ਲਾਉਣੇ ਆ ਕਿ 6 ਸਾਲ। ਮੈਨੂੰ ਇੱਕ ਵਾਰੀ ਵਗ ਜਾਂਦੇ, ਬਾਅਦ ਚ ਮੈਂ ਮੁੜ ਆਉਂਗਾ।
ਤੇਰਾ ਕੀ ਪਤਾ ਹੈ ਤੂੰ ਉੱਥੇ 50 ਸਾਲ ਨਾ ਸੈੱਟ ਹੋਵੇਂ।
ਉਹ ਨਹੀਂ ਮਾਂ, ਤੂੰ ਐਂ ਕਾਹਤੋਂ ਸੋਚਦੀ ਆ? ਕਿਤੇ ਤਾਂ ਤੂੰ ਵਧੀਆ ਸੋਚ ਵੀ ਹਾਂ ਤੂੰ ਵਧੀਆ ਜਾਣ ਸਾਰ ਸੈੱਟ ਹੋ ਜੇ। ਹੋਰ ਹੀ ਗੱਲਾਂ ਕਰੀ ਜਾਂਦੀ ਆ ਮਾਂ ਤੂੰ ਵੀ।
ਮੈਂ ਵਧੀਆ ਹੀ ਸੋਚਦੀ ਆ ਪੁੱਤ, ਜਿਹੜੀਆਂ ਜ਼ਿੰਮੇਵਾਰੀਆਂ ਵੇਲੇ ਸਿਰ ਨਿਭਾਈਆਂ ਜਾਣ ਨਾ, ਉਹ ਵੀ ਚੰਗੀਆਂ ਹੁੰਦੀਆਂ।
ਮੇਰੀ ਹਜੇ 22 ਸਾਲ ਦੀ ਉਮਰ ਹੈ, ਹੁਣੀ ਵਿਆਹ ਕਰਾ ਕੇ ਕਰਨਾ ਕੀ ਹੈ? ਮੈਨੂੰ ਪਤਾ ਹੈ ਵੀ ਵਿਸ਼ਾਲੀ ਮੈਨੂੰ ਬਹੁਤ ਪਿਆਰ ਕਰਦੀ ਹੈ, ਪਰ ਮੈਂ ਨਹੀਂ ਉਹਨੂੰ ਪਿਆਰ ਕਰਦਾ। ਅਸੀਂ ਸਿਰਫ ਦੋਸਤ ਹਾਂ।
ਕੀ ਕਹਿ ਰਿਹਾ ਤੂੰ? ਤੂੰ ਵਿਸ਼ਾਲੀ ਨੂੰ ਪਿਆਰ ਨਹੀਂ ਕਰਦਾ? ਬਸ ਕੱਲੇ ਦੋਸਤ ਸੀ। ਪਰ ਤੈਨੂੰ ਪਤਾ ਹੈ, ਤੈਨੂੰ ਆਪਣੇ ਘਰ ਵਾਲਾ ਮੰਨਦੀ ਹੈ।
ਮਾਂ, ਪਰ ਮੈਂ ਨਹੀਂ ਮੰਨਦਾ ਉਹਨੂੰ ਆਪਦੇ ਘਰ ਵਾਲੀ, ਤੇ ਨਾ ਮੈਂ ਵਿਆਹ ਕਰਵਾਉਣਾ। ਮੈਂ ਇਹਨਾਂ ਜ਼ਿੰਮੇਵਾਰੀਆਂ 'ਚ ਨਹੀਂ ਪੈਣਾ ਚਾਹੁੰਦਾ ਹਜੇ।
ਕਿੰਨਾ ਸੌਖਾ ਕਹਿਤਾ ਤੂੰ। ਤੂੰ ਉਹਦੇ ਬਾਰੇ ਕਦੇ ਨਹੀਂ ਸੋਚਿਆ। ਇੱਕ ਮਾਂ ਪਿਓ ਵਾਲੀ ਕੁੜੀ ਜਿਹੜੀ ਤੈਨੂੰ ਤਨੋਂ ਮਨੋਂ ਆਪਦੇ ਘਰ ਵਾਲਾ ਮੰਨਦੀ ਹੈ, ਤੇ ਤੂੰ ਮਿੰਟ 'ਚ ਕਹਿਤਾ।
ਕਿਹਦੇ ਕਿਹਦੇ ਬਾਰੇ ਸੋਚਾਂ? ਤੁਹਾਡੇ ਬਾਰੇ ਸੋਚਾਂ, ਵਿਸ਼ਾਲੀ ਬਾਰੇ ਸੋਚਾਂ ਜਾਂ ਆਪਦੇ ਬਾਰੇ ਸੋਚਾਂ?
ਨੂੰਹਾਂ ਧੀਆਂ ਨਾ ਬੋਝ ਨਹੀਂ ਹੁੰਦੀਆਂ। ਨਾਲੇ ਮੇਰੀ ਗੱਲ ਸੁਣ, ਤੈਨੂੰ ਇਹ ਬੋਝ ਲੈਣ ਦੀ ਲੋੜ ਨਹੀਂ। ਤੂੰ ਬਸ ਕੱਲੀ ਵਿਆਹ ਕਰਾਉਣ ਵਾਸਤੇ ਹਾਂ ਕਰ ਦੇ, ਬਾਕੀ ਸਾਰੀ ਜ਼ਿੰਮੇਵਾਰੀ ਮੈਂ ਆਪੇ ਚੱਕ ਲੂੰ।
ਨਾ ਮਾਂ, ਮੈਂ ਨਹੀਂ ਵਿਆਹ ਕਰਵਾਉਣਾ। ਚਾਹੇ ਇੱਕ ਵਾਰ ਕਹਾ ਲਓ, ਚਾਹੇ ਦੋ ਵਾਰ, ਮੈਂ ਵਿਆਹ ਨਹੀਂ ਕਰਾਉਂਦਾ।
ਕੱਲ ਨੂੰ ਤਾਂ ਤੂੰ ਇਹ ਵੀ ਕਹੇਗਾ ਵੀ ਅੱਜ ਤੂੰ ਵਿਸ਼ਾਲੀ ਨੂੰ ਪਿਆਰ ਨਹੀਂ ਕਰਦਾ ਤੇ ਕੱਲ ਨੂੰ ਸਾਨੂੰ ਵੀ ਨਹੀਂ ਪਿਆਰ ਕਰਦਾ।
ਤੁਹਾਨੂੰ ਕਰਦਾ ਹੈ, ਪਰ ਵਿਸ਼ਾਲੀ ਨੂੰ ਨਹੀਂ ਕਰਦਾ। ਉਹ ਸਿਰਫ ਮੇਰੀ ਦੋਸਤ ਹੈ। ਕਿਉਂ ਨਹੀਂ ਸਮਝਦੇ ਤੁਸੀਂ ਗੱਲ ਨੂੰ?
ਮੇਰੀ ਇੱਕ ਗੱਲ ਧਿਆਨ ਨਾਲ ਸੁਣ ਲਾ, ਤੇਰੇ ਕੋਲੇ ਸਮਾਂ ਬਹੁਤ ਘੱਟ ਹੈ ਤੇ ਬੀਜੀ ਵੀ ਹੁਣ ਠੀਕ ਨਹੀਂ ਰਹਿੰਦੇ। ਮੈਂ ਇਹ ਕਾਰਜ ਉਹਨਾਂ ਦੇ ਹੱਥੀਂ ਕਰਾਉਣਾ ਚਾਹੁੰਦੀ ਆ। ਇਹ ਨਾ ਹੋਵੇ ਕਿਤੇ ਵੇਲਾ ਖੁੰਝ ਜੇ ਤੇ ਮੁੜ ਕੇ ਸਾਨੂੰ ਪਛਤਾਉਣਾ ਪਵੇ।
ਕੋਈ ਨਾ ਮਾਂ, ਸੋਚਾਂਗੇ ਵੀ ਕੀ ਬਣਦਾ।
ਸੋਚਣਾ ਨਹੀਂ, ਇਹ ਮੇਰਾ ਫੈਸਲਾ ਹੈ ਤੇ ਤੈਨੂੰ ਹਰ ਹੀਲੇ ਮੇਰਾ ਫੈਸਲਾ ਮੰਨਣਾ ਹੀ ਪੈਣਾ ਹੈ।
ਆਂਟੀ ਜੀ, ਤੁਸੀਂ ਕੀਤੀ ਅਨਮੋਲ ਨਾਲ ਗੱਲ? ਆਂਟੀ ਜੀ, ਕਿੱਧਰ ਖੋਏ ਬੈਠੇ ਹੋ?
ਹਾਂ। ਕੁਛ ਨਹੀਂ ਪੁੱਤ।
ਮੈਂ ਤੁਹਾਨੂੰ ਪੁੱਛੀ ਜਾਨੀ ਆ ਵੀ ਤੁਸੀਂ ਕੀਤੀ ਸੀ ਅਨਮੋਲ ਨਾਲ ਗੱਲ?
ਹਾਂ ਪੁੱਤ।
ਕੀ ਕਹਿੰਦਾ ਫਿਰ ਉਹ?
ਮੈਂ ਕਰੀ ਅਨਮੋਲ ਨਾਲ ਗੱਲ, ਪਰ ਉਹ ਤਾਂ ਆਪਣੀ ਜਿੱਦ ਤੇ ਅੜਿਆ ਹੋਇਆ ਹੈ। ਉਹ ਕਹਿੰਦਾ ਮੈਂ ਪਹਿਲਾਂ ਬਾਹਰ ਜਾਣਾ ਹੈ ਤੇ ਆਪਣੇ ਸੁਪਨੇ ਪੂਰੇ ਕਰਨੇ ਹੈ। ਜਿੰਨਾ ਚਿਰ ਮੈਂ ਸੈਟਲ ਨਹੀਂ ਹੁੰਦਾ ਨਾ, ਮੈਂ ਓਨਾ ਚਿਰ ਵਿਆਹ ਬਾਰੇ ਸੋਚ ਵੀ ਨਹੀਂ ਸਕਦਾ।
ਪਰ ਆਂਟੀ ਜੀ, ਇਹ ਗੱਲ ਤਾਂ ਮੈਂ ਅਨਮੋਲ ਨੂੰ ਆਪ ਹੀ ਕਹਿਤੀ ਸੀ ਵੀ ਮੈਂ ਤੇਰੇ ਸੁਪਨਿਆਂ ਦੇ ਵਿੱਚ ਰੁਕਾਵਟ ਨਹੀਂ ਬਣਦੀ। ਕੋਈ ਗੱਲ ਨਹੀਂ, ਜੇ ਤੂੰ ਬਾਹਰ ਜਾ ਕੇ ਆਪਦੇ ਸੁਪਨੇ ਪੂਰੇ ਕਰਨੇ ਤਾਂ ਕਰ, ਪਰ ਉਹ ਵਿਆਹ ਕਰਾਉਣ ਲਈ ਤਾਂ ਮੰਨੇ। ਆਂਟੀ, ਤੁਹਾਨੂੰ ਵੀ ਪਤਾ ਵੀ ਅਸੀਂ ਦੋਨੋਂ ਜਣੇ ਇਕੱਠੇ ਪੜ੍ਹੇ ਹਾਂ, ਇਕੱਠੇ ਖੇਡੇ ਤੇ ਇਕੱਠੇ ਵੱਡੇ ਹੋਏ ਹਾਂ। ਮੈਂ ਨਹੀਂ ਚਾਹੁੰਦੀ ਵੀ ਮੇਰਾ ਕੋਈ ਲਾਈਫ ਪਾਰਟਨਰ ਹੋਰ ਬਣੇ। ਮੈਂ ਸੱਚੀ ਅਨਮੋਲ ਨੂੰ ਖੁਸ਼ ਰੱਖੂੰਗੀ, ਮੈਂ ਉਹਨੂੰ ਬਹੁਤ ਪਿਆਰ ਕਰਦੀ ਹਾਂ।
ਪੁੱਤ, ਮੈਂ ਤੇਰੇ ਜਜ਼ਬਾਤਾਂ ਨੂੰ ਸਮਝਦੀ ਹਾਂ, ਮੈਂ ਵੀ ਚਾਹੁੰਦੀ ਹਾਂ ਕਿ ਤੇਰਾ ਵਿਆਹ ਅਨਮੋਲ ਨਾਲ ਹੀ ਹੋਵੇ, ਪਰ ਮੈਂ ਕੀ ਕਰਾਂ, ਉਹਦੇ ਤਾਂ ਕੰਨ ਤੇ ਜੂੰ ਨਹੀਂ ਸਰਕਦੀ। ਮੈਂ ਤਾਂ ਬਹੁਤ ਪ੍ਰੈਸ਼ਰ ਪਾਇਆ ਉਹਦੇ ਤੇ।
ਆਂਟੀ ਜੀ, ਪਲੀਜ਼ ਇੱਕ ਵਾਰੀ ਮੇਰੇ ਕਹਿਣ ਤੇ ਤੁਸੀਂ ਅਨਮੋਲ ਨਾਲ ਫੇਰ ਗੱਲ ਕਰਕੇ ਦੇਖਿਓ, ਕੀ ਪਤਾ ਉਹ ਮੰਨ ਹੀ ਜਾਵੇ।
ਹਾਂ ਪੁੱਤ, ਕੋਈ ਨਹੀਂ, ਮੈਂ ਹਜੇ ਉਹਨੂੰ ਥੋੜਾ ਸੋਚਣ ਦਾ ਮੌਕਾ ਦਿੱਤਾ ਹੈ। ਕੋਈ ਨਹੀਂ, ਉਹਨੂੰ ਸੋਚ ਲੈਣ ਦੇ। ਕਿਵੇਂ ਨਾ ਕਿਵੇਂ ਕਰਕੇ ਮਨਾਉਣਾ ਤਾਂ ਉਹਨੂੰ ਪੈਣਾ ਹੀ ਹੈ ਨਾ।
ਠੀਕ ਹੈ ਆਂਟੀ ਜੀ, ਮੈਨੂੰ ਵੀ ਇਹੀ ਉਮੀਦ ਆ ਕਿ ਅਨਮੋਲ ਮੰਨ ਜੂਗਾ, ਕਿਉਂਕਿ ਬੀਜੀ ਵੀ ਇਹੀ ਚਾਹੁੰਦੇ ਨੇ ਵੀ ਮੇਰਾ ਤੇ ਅਨਮੋਲ ਦਾ ਵਿਆਹ ਹੋਵੇ, ਕਿਉਂਕਿ ਅਨਮੋਲ ਨੂੰ ਉਹ ਵੀ ਚੰਗੀ ਤਰ੍ਹਾਂ ਜਾਣਦੇ ਆ। ਉਹਨਾਂ ਨੂੰ ਵੀ ਇਹ ਗੱਲ ਦਾ ਪਤਾ ਵੀ ਮੈਂ ਅਨਮੋਲ ਨਾਲ ਖੁਸ਼ ਰਹੂੰਗੀ।
ਹਾਂ ਪੁੱਤ, ਬੀਜੀ ਨਾਲ ਕੀਤਾ ਹੋਇਆ ਵਾਅਦਾ ਵੀ ਨਹੀਂ ਤੋੜ ਸਕਦੀ ਨਾ ਮੈਂ। ਬੀਜੀ ਦੇ ਬਹੁਤ ਅਹਿਸਾਨ ਨੇ ਸਾਡੇ ਪਰਿਵਾਰ ਤੇ।
ਚਲੋ ਕੋਈ ਨਾ ਆਂਟੀ ਜੀ, ਤੁਸੀਂ ਇੱਕ ਵਾਰ ਅਨਮੋਲ ਨਾਲ ਗੱਲ ਕਰਿਓ, ਮੈਂ ਉਹਦੇ ਫੈਸਲੇ ਦਾ ਇੰਤਜ਼ਾਰ ਕਰੂੰਗੀ।
ਕੋਈ ਨਾ ਪੁੱਤ, ਫਿਕਰ ਨਾ ਕਰ, ਪਰਮਾਤਮਾ ਜੋ ਕਰੂਗਾ ਚੰਗਾ ਹੀ ਕਰੂਗਾ।
ਚਲੋ ਠੀਕ ਹੈ ਆਂਟੀ ਜੀ, ਬੀਜੀ ਘਰੇ ਇਕੱਲੇ ਹੀ ਨੇ, ਮੈਂ ਜਾਂਦੀ ਉਹਨਾਂ ਕੋਲ।
ਹਾਂ ਠੀਕ ਹੈ ਪੁੱਤ, ਚੱਲ ਤੂੰ ਬੀਜੀ ਦਾ ਧਿਆਨ ਰੱਖਿਆ ਕਰ।
ਹਾਂਜੀ ਠੀਕ ਹੈ ਜੀ।
ਹਾਏ ਰੱਬਾ, ਕਿੰਨਾ ਜਵਾਕੜੀ ਦਾ ਤਰਸ ਆਉਂਦਾ ਹੈ। ਪਰ ਇੱਕ ਅਨਮੋਲ ਹੈ, ਪਤਾ ਨਹੀਂ ਕਿਉਂ ਇੰਨਾ ਪੱਥਰ ਦਿਲ ਬਣਿਆ ਬੈਠਾ ਹੈ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੁਣੇ ਹੁਣੇ ਤੁਸੀਂ ਸਾਡੀ ਨਵੀਂ ਸੀਰੀਜ਼ ਦਾ ਪਹਿਲਾ ਭਾਗ ਦੇਖਿਆ। ਦੱਸੋ ਫਿਰ ਤੁਹਾਨੂੰ ਕਿੱਦਾਂ ਦਾ ਲੱਗਿਆ? ਜੇ ਵਧੀਆ ਲੱਗਿਆ ਤਾਂ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ ਤੇ ਆਪਣੇ ਰਿਸ਼ਤੇਦਾਰਾਂ ਤੱਕ ਜ਼ਰੂਰ ਪਹੁੰਚਾਇਓ। ਨਵਾਂ ਕਨਸੈਪਟ ਹੈ, ਘੈਂਟ ਕਨਸੈਪਟ ਅੱਜ ਤੱਕ ਕਿਸੇ ਨੇ ਨਹੀਂ ਬਣਾਇਆ ਬਈ। ਸ਼ੇਅਰ ਜ਼ਰੂਰ ਕਰਿਓ ਤੇ ਕਮੈਂਟ ਜ਼ਰੂਰ ਕਰਕੇ ਆਇਓ ਇੱਕ ਇੱਕ, ਤੇ ਅਗਲੀ ਵੀਡੀਓ 'ਚ ਤੁਹਾਡੇ ਨਾਮ ਜ਼ਰੂਰ ਬੋਲਾਂਗੇ। ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਨਾਲ ਦਿੱਤੀ ਬੈਲ ਆਈਕਨ ਜ਼ਰੂਰ ਦਬਾ ਲਿਓ ਤਾਂ ਕਿ ਸਾਡੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਜਿਹੜੇ ਕਰੈਕਟਰ ਦੀ ਤੁਹਾਨੂੰ ਐਕਟਿੰਗ ਵਧੀਆ ਲੱਗਦੀ ਹੁੰਦੀ ਹੈ, ਕਮੈਂਟਾਂ 'ਚ ਉਹਦਾ ਨਾਮ ਜ਼ਰੂਰ ਲਿਖਿਆ ਕਰੋ, ਸਾਨੂੰ ਵੀ ਹੌਸਲਾ ਮਿਲਦਾ। ਤੇ ਇੱਕ ਪਿੰਡ ਦਾ ਨਾਮ ਜ਼ਰੂਰ ਲਿਖ ਦਿਆ ਕਰੋ, ਸਾਨੂੰ ਪਤਾ ਲੱਗ ਜਾਂਦਾ ਵੀ ਸਾਡੀ ਵੀਡੀਓ ਕਿੱਥੇ ਤੱਕ ਪਹੁੰਚਦੀ ਹੈ। ਕਰੋ ਫਿਰ ਸ਼ੇਅਰ ਦੱਬ ਕੇ। ਜੇ ਵੀਡੀਓ ਵਧੀਆ ਲੱਗੀ ਤਾਂ ਦੂਜੇ ਪਾਰਟ ਦਾ ਕਰੋ ਵੇਟ, ਜਲਦੀ ਆ ਰਿਹਾ ਦੂਜਾ ਭਾਗ। ਮਿਲਦੇ ਹਾਂ ਦੂਜੇ ਭਾਗ ਦੇ ਨਾਲ। ਧੰਨਵਾਦ ਜੀ।
Thank you very much.